ਕੇ ਫਿਰ ਵੀ ਗਾਜ਼ੀਪੁਰ ਬਾਰਡਰ ਉੱਤੇ ਹਜ਼ਾਰਾਂ ਦੀ ਤਾਦਾਦ ਵਿੱਚ ਪਹੁੰਚੇ। ਇਹ ਕੋਈ ਛੋਟੀ ਗੱਲ ਨਹੀਂ। ਰਾਜਸਥਾਨ, ਯੂਪੀ, ਉੱਤਰਾਖੰਡ, ਇੱਥੇ ਹੀ ਨਹੀਂ, ਅੱਜ ਦੇਸ਼ ਦੇ ਚਾਰ ਵੱਡੇ ਸ਼ਹਿਰਾਂ ਵਿੱਚ ਬਹੁਤ ਵੱਡੀਆਂ ਵੱਡੀਆਂ ਰੈਲੀਆਂ ਹੋ ਰਹੀਆਂ। ਤੁਹਾਡੇ ਹੱਕ ਵਿੱਚ ਹੈਦਰਾਬਾਦ 'ਚ ਰੈਲੀ ਹੋ ਰਹੀ ਹੈ। ਤੁਹਾਡੇ ਹੱਕ ਵਿੱਚ ਅੱਜ ਕਰਨਾਟਕ ਦੀ ਵਿਧਾਨ ਸਭਾ ਕਿਸਾਨਾਂ ਨੇ ਘੇਰੀ ਹੋਈ ਹੈ। ਤੁਹਾਡੇ ਹੱਕ ਵਿੱਚ ਮਨੀਪੁਰ ਦੇ ਕਿਸਾਨ ਅੱਜ ਇਕੱਠੇ ਹੋਏ ਨੇ। ਤੁਹਾਡੇ ਹੱਕ ਵਿੱਚ ਔਰ ਉੱਤਰ ਕਿਹੜਾ ਆਂਧਰ ਪ੍ਰਦੇਸ਼ ਦੇ ਨਾਲ ਸੂਬਾ, ਉੱਥੇ ਦੇ ਕਿਸਾਨ ਵੀ ਇਕੱਠੇ ਹੋਏ ਨੇ। ਅੱਜ ਇਹ ਦੇਸ਼ ਦਾ ਨਹੀਂ, ਸੰਸਾਰ ਦਾ ਇੱਕ ਤਰ੍ਹਾਂ ਦਾ ਸ਼ਾਂਤਮਈ ਸੀਤ ਯੁੱਗ ਸ਼ੁਰੂ ਹੋਇਆ ਹੋਇਆ। ਕਈ ਵਾਰੀ ਇਹ ਹੁੰਦਾ ਹੈ, ਕੁਦਰਤ ਦੀ ਕੋਈ ਖੇਡ ਹੁੰਦੀ ਹੈ। ਜੇ ਮੈਂ ਇਹ ਆਖਾਂ ਵੀ ਆ ਜਿਹੜੇ ਜਥੇਬੰਦੀਆਂ ਦੇ ਲੀਡਰ ਨੇ, ਸਿਰਫ ਇਹਨਾਂ ਦੇ ਆਖੇ ਤੁਸੀਂ ਆ ਗਏ, ਧੰਨਵਾਦ ਤੁਹਾਡਾ ਜੇ ਤੁਸੀਂ ਇਦਾਂ ਆਏ ਹੋ, ਪਰ ਕੋਈ ਕਲਾ ਤਾਂ ਵਰਤੀ ਹੈ ਨਾ। ਜਦੋਂ ਅੱਤ ਹੋ ਜਾਂਦੀ ਹੈ ਤਾਂ ਫਿਰ ਕੁਦਰਤ ਆਪਣਾ ਕੁਝ ਭਾਣਾ ਵਰਤਾਉਂਦੀ ਹੈ। ਸਰਕਾਰਾਂ ਨੇ ਅੱਤ ਚੱਕ ਲਈ ਤੇ ਕੁਦਰਤ ਨੇ ਭਾਣਾ ਵਰਤਾਇਆ। ਹਰ ਇਸ ਦੇਸ਼ ਦਾ ਕਮਾ ਕੇ ਖਾਣ ਵਾਲਾ ਆਦਮੀ ਇਸ ਅੰਦੋਲਨ ਨੂੰ ਆਪਣਾ ਅੰਦੋਲਨ ਸਮਝਣ ਲੱਗ ਪਿਆ। ਚਾਹੇ ਕੋਈ ਮਜ਼ਦੂਰ ਹੈ, ਕੋਈ ਕਿਸਾਨ ਹੈ, ਕੋਈ ਦੁਕਾਨਦਾਰ ਹੈ, ਕੋਈ ਵਪਾਰੀ ਵੀ ਹੈ, ਸਾਰੇ ਇਸ ਤਰ੍ਹਾਂ ਮਹਿਸੂਸ ਕਰਨ ਲੱਗੇ ਨੇ ਵੀ ਸਾਡੇ ਘਰ ਦੀ ਲੜਾਈ ਹੈ। ਸਾਡੀਆਂ ਭੈਣਾਂ ਨੇ, ਸਾਡੀਆਂ ਬੱਚੀਆਂ ਨੇ, ਠੰਡ ਵਿੱਚ ਇੱਥੇ ਧਰਨੇ ਤੇ ਬੈਠੀਆਂ ਨੇ। ਕੁਝ ਤਾਂ ਕਲਾ ਵਰਤੀ ਹੈ ਨਾ, ਅਕਾਲ ਪੁਰਖ ਦਾ ਭਾਣਾ ਤਾਂ ਹੈ ਹੀ ਨਾ। ਤੋ ਮੇਰੀ ਤੁਹਾਨੂੰ ਸਾਰਿਆਂ ਨੂੰ ਸਨਿਮਰ ਬੇਨਤੀ ਹੈ, ਅੱਜ ਮੈਂ ਬਹੁਤ ਲੰਮੀਆਂ ਗੱਲਾਂ ਨਹੀਂ ਕਰਨੀਆਂ। ਮੈਂ ਫੇਰ ਤਿਆਰ ਹੋ ਰਿਹਾ ਕੱਲ੍ਹ ਨੂੰ ਫੇਰ ਮੋਦੀ ਸਰਕਾਰ ਨਾਲ ਭਿੜਨ ਲਈ ਆਪਣੇ ਸਾਥੀਆਂ ਨੂੰ ਨਾਲ ਲੈ ਕੇ। ਸੁਪਰੀਮ ਕੋਰਟ ਦੇ ਵਕੀਲਾਂ ਨਾਲ ਸਲਾਹਾਂ ਕਰਕੇ ਸਾਰੇ ਸੁਪਰੀਮ ਕੋਰਟ ਦੇ ਉਹ ਕੇਸ ਜਿਹੜੇ ਤੁਹਾਡੇ ਹੱਕ ਵਿੱਚ ਭੁਗਤ ਚੁੱਕੇ ਨੇ, ਉਹਨਾਂ ਦੀ ਇੱਕ ਲਿਸਟ ਲੈ ਕੇ ਕੱਲ੍ਹ ਨੂੰ ਫੇਰ ਢਾਹਾਂਗੇ ਮੋਦੀ ਸਰਕਾਰ ਨੂੰ, ਦੇਖਾਂਗੇ ਕਿੱਧਰ ਨੂੰ ਤੁਰਦੀ ਹੈ। ਪਰ ਤੁਹਾਨੂੰ ਇਹ ਬੇਨਤੀ ਹੈ, ਖਿਆਲ ਰੱਖਿਓ, ਇਹ ਅੰਦੋਲਨ ਸਾਰੀ ਦੁਨੀਆ ਵਿੱਚ ਇਸ ਲਈ ਵੱਖਰੀ ਥਾਂ ਬਣਾ ਸਕਿਆ ਵੀ ਇਹ ਸ਼ਾਂਤਮਈ ਅੰਦੋਲਨ ਹੈ। ਅੱਜ ਸਾਡੇ ਵਲੰਟੀਅਰ ਹਰ ਰੋਜ਼ ਸਰਕਾਰ ਦੀਆਂ ਏਜੰਸੀਆਂ ਦੇ ਬੰਦਿਆਂ ਨੂੰ ਫੜਦੇ ਨੇ ਰਾਤਾਂ ਨੂੰ, ਤਰ੍ਹਾਂ ਤਰ੍ਹਾਂ ਦੀਆਂ ਘਟਨਾਵਾਂ ਕਰਨ ਦੀ ਤਿਆਰੀ 'ਚ ਲੱਗੇ ਲੋਕਾਂ ਨੂੰ ਸਾਡੇ ਵਲੰਟੀਅਰ ਰਾਤ ਭਰ ਸੌਂਦੇ ਨਹੀਂ, ਉਹਨਾਂ ਨੂੰ ਫੜਦੇ ਨੇ। ਤੇ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਵੀ ਕਿਤੇ ਕੱਲਾ ਜੋਸ਼ ਕਦੀ ਕੰਮ ਨਹੀਂ ਕਰਦਾ ਹੁੰਦਾ। ਹੋਸ਼ ਕਾਇਮ ਰੱਖਿਓ। ਜਿੰਨੀ ਤੁਹਾਡੀ ਜ਼ਿੰਮੇਵਾਰੀ ਵੱਧਦੀ ਜਾਂਦੀ ਹੈ, ਓਨਾ ਹੀ ਜ਼ਿਆਦਾ ਹੋਸ਼ ਨਾਲ ਇਹਨੂੰ ਅੰਦੋਲਨ ਨੂੰ ਅੱਗੇ ਚਲਾਇਓ। ਇਹਦੇ ਤੇ ਇੱਕ ਛੋਟੀ ਜਿਹੀ ਕੁਤਾਹੀ ਵੀ ਇਤਿਹਾਸ ਵਿੱਚ ਬਹੁਤ ਵੱਡੀ ਗਲਤੀ ਬਣ ਕੇ ਉੱਭਰੇਗੀ। ਫਿਰ ਨਹੀਂ ਕੁਤਾਹੀ ਕਰਨੀ। ਸਰਕਾਰ ਇਖਲਾਕੀ ਤੌਰ ਤੇ ਹਾਰ ਚੁੱਕੀ ਹੈ। ਸਰਕਾਰ ਨੂੰ ਰਾਹ ਨਹੀਂ ਲੱਭ ਰਿਹਾ ਭੱਜਣ ਦੀ, ਤੋ ਛੱਡਾਂਗੇ ਭਜਾ ਕੇ। ਪਰ ਇੱਕੋ ਸਨਿਮਰ ਬੇਨਤੀ ਬਾਰ-ਬਾਰ, ਬਾਰ-ਬਾਰ, ਅਖੀਰ 'ਚ ਇੱਕੋ ਸਨਿਮਰ ਬੇਨਤੀ ਬਾਰ-ਬਾਰ ਆਪਣੇ ਬੱਚਿਆਂ ਅੱਗੇ, ਆਪਣੇ ਭਰਾਵਾਂ ਅੱਗੇ, ਆਪਣੀਆਂ ਬੀਬੀਆਂ ਭੈਣਾਂ ਅੱਗੇ, ਇਸ ਅੰਦੋਲਨ ਦੇ ਖਾਸੇ ਦਾ ਪੱਲਾ ਨਹੀਂ ਛੱਡਣਾ। ਇਹ ਸ਼ਾਂਤਮਈ ਅੰਦੋਲਨ ਹੈ, ਸ਼ਾਂਤਮਈ ਸਾਨੂੰ ਗੁੜ੍ਹਤੀ ਮਿਲੀ ਹੋਈ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਤੋਂ, ਸਾਨੂੰ ਗੁੜ੍ਹਤੀ ਮਿਲੀ ਹੋਈ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਪਾਤਸ਼ਾਹ ਦੇ ਕੋਲੋਂ, ਜਿਨ੍ਹਾਂ ਨੇ ਆਪਣੀ ਕੁਰਬਾਨੀ ਦੇ ਕੇ ਸਾਨੂੰ ਸ਼ਾਂਤਮਈ ਰਹਿਣਾ ਸਿਖਾਇਆ ਹੈ। ਇਹ ਬਹੁਤ ਵੱਡਾ ਤੁਹਾਡਾ ਇਤਿਹਾਸ ਹੈ, ਬਹੁਤ ਵੱਡਾ ਤੁਹਾਡਾ ਖਾਸਾ ਹੈ, ਤੁਹਾਡੀ ਜਾਇਦਾਦ ਹੈ, ਵਿਰਸਾ ਹੈ। ਦੇਖਿਓ, ਇਸ ਵਿਰਸੇ ਤੇ ਕਿਤੇ ਕੋਈ ਕਲੰਕ ਨਾ ਲੱਗ ਜਾਏ। ਸਤਿਗੁਰੂ ਮਿਹਰ ਕਰਨ ਸਾਰਿਆਂ ਨੂੰ, ਸਾਨੂੰ ਸੁੱਧ ਬੁੱਧੀ ਤੇ ਸੁਮੱਤ ਬਖਸ਼ਣ, ਅਸੀਂ ਇਸੇ ਤਰ੍ਹਾਂ ਡਟੇ ਰਹੀਏ। ਬੜਾ ਸਾਫ਼ ਸ਼ਬਦਾਂ 'ਚ ਕਹਿ ਦਿੱਤਾ ਮੋਦੀ ਸਰਕਾਰ ਨੂੰ ਭਈ ਹੁਣ ਸਾਡੇ ਲਈ ਸਮਾਂ ਸੀਮਾ ਨਹੀਂ, ਅਸੀਂ ਤਾਂ ਹੋਲੇ ਮੁਹੱਲੇ ਤੱਕ ਤਿਆਰੀ ਹੈ ਸਾਡੀ। ਦੇਖ ਲਓ, ਜਿੰਨਾ ਸਾਡੇ ਸਬਰ ਦਾ ਇਮਤਿਹਾਨ ਲੈਣਾ ਲੈ ਲਓ। ਅਸੀਂ ਹਰ ਇਮਤਿਹਾਨ ਦਾ ਪਰਚਾ ਤੁਹਾਡਾ ਪਾਇਆ, ਉਹ ਇਮਤਿਹਾਨ ਦੇਣ ਲਈ ਤਿਆਰ ਹਾਂ, ਪਰ ਆਖਰ ਭੱਜਦਿਆਂ ਨੂੰ ਤੁਹਾਨੂੰ ਰਾਹ ਨਹੀਂ ਲੱਭਣਾ। ਤੋ ਮੈਂ ਉਮੀਦ ਕਰਦਾ ਮੇਰੀਆਂ ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰੋਗੇ। ਕੱਲ 2 ਵਜੇ ਮੀਟਿੰਗ ਹੈ, ਸ਼ਾਮ ਤੱਕ ਵਾਪਸ ਆਵਾਂਗੇ। ਵਾਹਿਗੁਰੂ ਮਿਹਰ ਕਰੇ, ਤੁਹਾਡੀ ਛੇਤੀ ਜਿੱਤ ਹੋਵੇ, ਇੰਨੀ ਅਰਦਾਸ ਕਰਦਾ। ਸਾਰੇ ਸੰਤਾਂ ਮਹਾਂਪੁਰਖਾਂ ਦੇ, ਬੁੱਧੀਜੀਵੀਆਂ, ਗਿਆਨੀਆਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਵੀ ਸਾਰੇ ਸਭ ਨੂੰ ਡਿਸਪਲਿਨ ਦਾ ਪਾਠ ਪੜ੍ਹਾਓ। ਇੰਨਾ ਕਹਿੰਦਾ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।